ਸਰ, ਇੱਕ ਅਹ, ਜੇਲ੍ਹ ਦੇ ਵਿੱਚ ਅਹ, ਬੰਦੇ ਦੇ ਉੱਪਰ ਪਰਚੇ ਹੋਏ ਨੇ, ਕੀ ਮਾਮਲਾ ਹੈ ਸਾਰਾ?
ਇਹ ਜੇਲ੍ਹ ਦੇ ਵਿੱਚ ਅ, ਗੁਰਪ੍ਰੀਤ ਸਿੰਘ ਕੋਕੀ ਨਾਂ ਦਾ ਬੰਦਾ ਸੀਗਾ, ਇਹ ਕੰਟੀਨ ਦੇ ਕੋਲ ਖੜਾ ਸੀ। ਉਹਦੇ ਉੱਪਰ ਨੌ ਦਸ ਜਿਹੜੇ ਅ, ਹਵਾਲਾਤੀ ਤੇ ਕੈਦੀ ਹੈਗੇ ਨੇ, ਉਹਨਾਂ ਨੇ ਹਮਲਾ ਕਰਤਾ ਸੀਗਾ ਤੇ ਜਿਹਦੇ ਵਿੱਚ ਉਹਦੇ ਸੱਟਾਂ ਵੱਜੀਆਂ ਸੀ, ਉਹਨੂੰ ਰਜਿੰਦਰਾ ਹਸਪਤਾਲ ਦਾਖਲ ਕਰਾਇਆ ਗਿਆ ਸੀਗਾ। ਉਸ ਮਾਮਲੇ ਦੇ ਵਿੱਚ ਕੱਲ ਅਸੀਂ ਐਫ ਆਈ ਆਰ ਨੰਬਰ ਛਪੰਜਾ ਦਰਜ ਕੀਤੀ ਹੈ।
ਸਰ, ਮਾਮਲਾ ਕੀ ਸੀ?
ਇਹ ਮਾਮਲਾ ਜੀ ਅ, ਜੇਲ੍ਹ ਦੇ ਵਿੱਚ ਜਿਹੜਾ ਹੈਗਾ, ਮਤਲਬ ਇਹ ਜਦੋਂ ਅ, ਆਪਸ ਦੇ ਵਿੱਚ ਇਹਨਾਂ ਦੀ ਛੋਟੀ ਛੋਟੀ ਗੱਲ ਤੇ ਕੁਝ ਨਾ ਕੁਝ ਮਤਲਬ ਵਿਵਾਦ ਹੁੰਦੇ ਨੇ, ਉਹ ਗੱਲ ਹੈਗੀ। ਉਹ ਤਫਤੀਸ਼ ਕਰ ਰਹੇ ਕਿ ਅਸਲ ਵਜ੍ਹਾ ਕੀ ਹੈ। ਇਹ ਜਿਹੜਾ ਜਿਹਦੇ ਸੱਟਾਂ ਵੱਜੀਆਂ ਨੇ ਗੁਰਪ੍ਰੀਤ ਸਿੰਘ, ਇਹ ਸਨੈਚਿੰਗ ਦੇ ਇੱਕ ਮਾਮਲੇ ਦੇ ਵਿੱਚ ਉੱਥੇ ਦਾ- ਅ, ਦਾਖਲ ਹੈ।
ਸਰ, ਜਿ- ਜਿਹਨੇ ਸੱਟਾਂ ਮਾਰੀਆਂ ਨੇ ਉਹ ਉਹ ਇਹ ਕਾਹਦੇ ਕੇਸ ਦੇ ਨੇ ਅੰਦਰ?
ਇਹ ਜੀ ਦਸ ਅੱਡ ਅੱਡ ਬੰਦੇ ਨੇ, ਅ, ਅੱਡ ਅੱਡ ਕੇਸਿਸ ਦੇ ਵਿੱਚ ਅ, ਜੇਲ੍ਹ ਦੇ ਵਿੱਚ ਅ, ਜਿਹੜੇ ਹੈਗੇ ਨੇ ਬੰਦ ਨੇ।
ਕੋਈ ਗੈਂਗਸਟਰ ਵੀ ਹੈ ਸਰ ਇਹਨਾਂ ਦਾ?
ਨਹੀਂ ਨਹੀਂ, ਕੋਈ ਗੈਂਗਸਟਰ ਵਗੈਰਾ ਵਾਲੀ ਕੋਈ ਗੱਲ ਨਹੀਂ।
ਨਾਰਮਲੀ ਹਵਾਲਾਤੀ ਹੈ ਸਰ ਇਹ ਕਿ
ਹਵਾਲਾਤੀ ਵੀ ਹੈਗੇ ਨੇ, ਇੱਕ ਦੋ ਕੈਦੀ ਵੀ ਹੈਗੇ ਨੇ।
ਕਿੱਦਾਂ ਦੀ ਕਾਰਵਾਈ ਕੀਤੀ ਗਈ ਸਰ ਤੁਹਾਡੇ ਵੱਲੋਂ?
ਇਹ 'ਚ ਜੀ ਜ- ਜੋ ਹਾਰਟ ਕੇਸ ਹੈਗਾ, ਜਿਹਦੇ ਉਹ ਸੱਟਾਂ ਵੱਜੀਆਂ ਨੇ, ਸੱਟਾਂ ਦੇ ਹਿਸਾਬ ਨਾਲ ਜਿਹੜੀ ਅਕੋਰਡਿੰਗ ਟੂ ਐਮਐਲਆਰ ਜਿਹੜੀ ਹੈਗੀ ਹੈ ਇੱਕ ਸੌ ਪੰਦਰਾਂ, ਇੱਕ ਸੌ ਅਠਾਰਾਂ ਬੀਐਨਐਸ ਤੇ ਹੋਰ ਨਾਲ ਦੀਆਂ ਧਾਰਾਵਾਂ ਦੇ ਵਿੱਚ ਕਾਰਵਾਈ ਕੀਤੀ।
ਤਾਂ ਪ੍ਰਿਜ਼ਨ ਐਕਟ ਨੇ?
ਨਹੀਂ, ਪ੍ਰਿਜ਼ਨ ਐਕਟ ਤਾਂ ਅ, ਉਹ ਮਤਲਬ ਜਿਹੜਾ ਹੈਗਾ ਮੋਬਾਈਲ ਵਗੈਰਾ ਦਾ ਕੇਸ ਹੁੰਦਾ, ਉਹਦੇ ਵਿੱਚ ਲਗਾਇਆ ਜਾਂਦਾ। ਇਹਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਹੈ, ਉਹ ਹਾਰਟ ਕੇਸ ਦੀ ਚੱਲੀ।
ਜ਼ਖਮੀ ਦੀ ਗੱਲ ਹੈ ਸਰ, ਕੰਡੀਸ਼ਨ ਕਿੱਦਾਂ ਦੀ ਕਹਿੰਦੇ ਆ ਡਾਕਟਰ?
ਨਹੀਂ, ਫਿਲਹਾਲ ਤਾਂ ਸਟੇਬਲ ਹੈ ਜੀ। ਬਾਕੀ ਅਸੀਂ ਮੈਡੀਕਲ ਰਿਕਾਰਡ ਜਦੋਂ ਲਵਾਂਗੇ, ਉਹਦੇ 'ਚ ਸਾਰੀ ਗੱਲ ਸਪਸ਼ਟ ਹੋਏਗੀ।
ਹਸਪਤਾਲ ਚ ਐਡਮਿਟ ਹੈ ਜਾਂ ਅੰਦਰਲੇ ਹਸਪਤਾਲ ਚ?
ਨਹੀਂ, ਰਜਿੰਦਰਾ ਚ ਭੇਜਿਆ ਸੀਗਾ ਜੀ, ਰੈਫਰ ਕੀਤਾ ਸੀਗਾ। ਉਸ ਤੋਂ ਬਾਅਦ ਕੱਲ ਛੁੱਟੀ ਹੋ ਗਈ ਤਾਂ ਉਹਦੇ ਬਾਰੇ ਡਿਟੇਲ ਆਈ ਨਹੀਂ।